ਅਜੀਤਪਾਲ ਸਿੰਘ ਕੋਹਲੀ ਦੀ ਰਹਿਨੁਮਾਈ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਅਸੀਂ ਅੱਛੀ ਲੀਡ ਕਰਕੇ ਜਾਵਾਂਗੇ ਜੀ। ਆਪਣੇ ਆਪ ਆ ਰਹੇ ਨੇ ਜੀ। ਵੈਸੇ ਤਾਂ ਅਸੀਂ ਸਾਰਿਆਂ ਦੇ ਘਰ ਘਰ ਜਾ ਕੇ ਉਹਨਾਂ ਦੀਆਂ ਪਰਚੀਆਂ, ਉਹਨਾਂ ਦੀ ਵੋਟਾਂ ਉਹਨਾਂ ਨੂੰ ਪਹਿਲਾਂ ਹੀ ਦੇ ਆਏ ਸੀਗੇ ਤੇ ਹੁਣ ਆਪਣੇ ਆਪ ਆਈ ਜਾ ਰਹੇ ਨੇ ਜੀ।
ਹਾਂਜੀ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਬਾਕੀ ਵਾਹਿਗੁਰੂ ਜੋ ਚਾਹੇਗਾ ਉਹੀ ਹੋਏਗਾ।
ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਦੇ ਅਰਨਾ ਬਰਨਾ ਚੌਂਕ ਦੀ ਵੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਵਰਕਰ ਹੈਗੇ ਆਪਣੇ ਬੈਠੇ ਆ ਔਰ ਇੱਧਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰਾਂ ਦੇ ਆਪਣੇ ਆਪਣੇ ਵਰਕਰ ਜਿਹੜੇ ਕਿ ਬੈਠੇ ਹੋਏ ਆ। ਸਾਹਮਣੇ ਬੀਜੇਪੀ ਦਾ ਹੋ ਗਿਆ ਜਾਂ ਕਾਂਗਰਸ ਦਾ ਹੋ ਗਿਆ, ਇੱਧਰ ਆਮ ਆਦਮੀ ਪਾਰਟੀ ਦਾ ਹੋ ਗਿਆ। ਵੋਟ ਪਾ ਕੇ ਸਾਰੇ ਆ ਰਹੇ ਨੇ ਕਿਉਂਕਿ ਵੋਟ ਦਾ ਜਿਹੜਾ ਅਧਿਕਾਰ ਹੈਗਾ ਉਹ ਹਰ ਇੱਕ ਨੂੰ ਹੋਣਾ ਚਾਹੀਦਾ ਹੈ, ਕਿਉਂਕਿ 5 ਸਾਲ ਬਾਅਦ ਇਹ ਵੋਟਾਂ ਨਹੀਂ। ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਵਰਕਰਾਂ ਨਾਲ। ਹਾਂਜੀ ਭਾਜੀ, ਕਿਵੇਂ ਦੀ ਚੱਲ ਰਹੀ ਹੈ ਤੁਹਾਡੀ ਪਾਰਟੀ ਦੀ, ਕਿਵੇਂ ਦਾ ਪ੍ਰਚਾਰ, ਮਤਲਬ ਕਿਵੇਂ ਲੋਕ ਆ ਰਹੇ ਆ?
ਬਹੁਤ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਹੈ ਇੱਥੇ VOTING ਹੋ ਰਹੀ ਹੈ। ਪੂਰੇ ਪਟਿਆਲੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਵਧੀਆ ਸਰਕਾਰ ਦੀਆਂ ਪ੍ਰਾਪਤੀਆਂ ਅਸੀਂ ਲੋਕਾਂ ਦੇ ਕੋਲ ਘਰ ਤੋਂ ਘਰ ਲੈ ਕੇ ਗਏ ਹਾਂ। ਅਜੀਤਪਾਲ ਸਿੰਘ ਕੋਹਲੀ ਦੀ ਰਹਿਨੁਮਾਈ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਅਸੀਂ ਅੱਛੀ ਲੀਡ ਕਰਕੇ ਜਾਵਾਂਗੇ ਜੀ।
ਆ ਰਹੇ ਆ ਲੋਕ ਮਤਲਬ ਤੁਹਾਡੇ ਕੋਲ ਬੋਲ ਆਰਾਮ ਨਾਲ?
ਆਪਣੇ ਆਪ ਆ ਰਹੇ ਨੇ ਜੀ। ਵੈਸੇ ਤਾਂ ਅਸੀਂ ਸਾਰਿਆਂ ਦੇ ਘਰ ਘਰ ਜਾ ਕੇ ਉਹਨਾਂ ਦੀਆਂ ਪਰਚੀਆਂ, ਉਹਨਾਂ ਦੀ ਵੋਟਾਂ ਉਹਨਾਂ ਨੂੰ ਪਹਿਲਾਂ ਹੀ ਦੇ ਆਏ ਸੀਗੇ ਤੇ ਹੁਣ ਆਪਣੇ ਆਪ ਆਈ ਜਾ ਰਹੇ ਨੇ ਜੀ। ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ ਸਾਰੇ ਪਾਸੇ।
ਸੋ ਬਿਲਕੁਲ ਤੁਸੀਂ ਤਸਵੀਰ ਵੀ ਦੇਖ ਰਹੇ ਹੋ। ਹਾਂਜੀ, ਤੁਸੀਂ ਬੈਠੇ ਹੋ, ਆ ਰਹੇ ਆ ਲੋਕ ਤੁਹਾਨੂੰ?
ਹਾਂਜੀ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਬਾਕੀ ਵਾਹਿਗੁਰੂ ਜੋ ਚਾਹੇਗਾ ਉਹੀ ਹੋਏਗਾ। ਹਾਂਜੀ।
ਸੋ ਬਿਲਕੁਲ ਇਹ ਦੇਖੋ ਵੀ ਆਏ ਨੇ, ਪਰਚੀ ਦੇਖਣ ਆਏ ਨੇ। ਸੋ ਆਂਟੀ, ਵੋਟ ਪਾਣ ਆਏ ਹੋ ਜੀ? ਵੋਟ ਆਧਾਰ ਕਾਰਡ, ਕਿਉਂਕਿ ਆਈਡੀ ਪ੍ਰੂਫ ਦੇਖ ਕੇ ਹੀ ਉਹ ਵੋਟ ਪਾਉਂਦੇ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸ਼ਹਿਰ ਦੇ ਤੁਹਾਨੂੰ ਵੱਖ-ਵੱਖ ਚੌਂਕਾਂ ਦੇ ਦਿਖਾਏ ਨੇ ਕਿ ਸਾਹਮਣੇ ਬੀਜੇਪੀ ਦਾ ਹੋ ਗਿਆ, ਉਹ ਕਾਂਗਰਸ ਦਾ ਹੋ ਗਿਆ, ਜਿਹੜੀ ਕਿ ਲੋਕ ਵੋਟ ਪਾ ਕੇ ਆਏ ਨੇ। ਆਪਣੀ ਆਪਣੀ ਵੋਟ ਦਾ ਇਸਤੇਮਾਲ ਲੋਕ ਆਪਣੇ ਆਪਣੇ ਦਾ ਕਰਕੇ ਆ ਰਹੇ ਨੇ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਦੇ ਅਰਨਾ ਬਰਨਾ ਚੌਂਕ ਦੀ ਵੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਵਰਕਰ ਹੈਗੇ ਆਪਣੇ ਬੈਠੇ ਆ ਔਰ ਇੱਧਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰਾਂ ਦੇ ਆਪਣੇ ਆਪਣੇ ਵਰਕਰ ਜਿਹੜੇ ਕਿ ਬੈਠੇ ਹੋਏ ਆ। ਸਾਹਮਣੇ ਬੀਜੇਪੀ ਦਾ ਹੋ ਗਿਆ ਜਾਂ ਕਾਂਗਰਸ ਦਾ ਹੋ ਗਿਆ, ਇੱਧਰ ਆਮ ਆਦਮੀ ਪਾਰਟੀ ਦਾ ਹੋ ਗਿਆ। ਵੋਟ ਪਾ ਕੇ ਸਾਰੇ ਆ ਰਹੇ ਨੇ ਕਿਉਂਕਿ ਵੋਟ ਦਾ ਜਿਹੜਾ ਅਧਿਕਾਰ ਹੈਗਾ ਉਹ ਹਰ ਇੱਕ ਨੂੰ ਹੋਣਾ ਚਾਹੀਦਾ ਹੈ, ਕਿਉਂਕਿ 5 ਸਾਲ ਬਾਅਦ ਇਹ ਵੋਟਾਂ ਨਹੀਂ। ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਵਰਕਰਾਂ ਨਾਲ। ਹਾਂਜੀ ਭਾਜੀ, ਕਿਵੇਂ ਦੀ ਚੱਲ ਰਹੀ ਹੈ ਤੁਹਾਡੀ ਪਾਰਟੀ ਦੀ, ਕਿਵੇਂ ਦਾ ਪ੍ਰਚਾਰ, ਮਤਲਬ ਕਿਵੇਂ ਲੋਕ ਆ ਰਹੇ ਆ?
ਬਹੁਤ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਜਿਹੜੀ ਹੈ ਇੱਥੇ VOTING ਹੋ ਰਹੀ ਹੈ। ਪੂਰੇ ਪਟਿਆਲੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਵਧੀਆ ਸਰਕਾਰ ਦੀਆਂ ਪ੍ਰਾਪਤੀਆਂ ਅਸੀਂ ਲੋਕਾਂ ਦੇ ਕੋਲ ਘਰ ਤੋਂ ਘਰ ਲੈ ਕੇ ਗਏ ਹਾਂ। ਅਜੀਤਪਾਲ ਸਿੰਘ ਕੋਹਲੀ ਦੀ ਰਹਿਨੁਮਾਈ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਅਸੀਂ ਅੱਛੀ ਲੀਡ ਕਰਕੇ ਜਾਵਾਂਗੇ ਜੀ।
ਆ ਰਹੇ ਆ ਲੋਕ ਮਤਲਬ ਤੁਹਾਡੇ ਕੋਲ ਬੋਲ ਆਰਾਮ ਨਾਲ?
ਆਪਣੇ ਆਪ ਆ ਰਹੇ ਨੇ ਜੀ। ਵੈਸੇ ਤਾਂ ਅਸੀਂ ਸਾਰਿਆਂ ਦੇ ਘਰ ਘਰ ਜਾ ਕੇ ਉਹਨਾਂ ਦੀਆਂ ਪਰਚੀਆਂ, ਉਹਨਾਂ ਦੀ ਵੋਟਾਂ ਉਹਨਾਂ ਨੂੰ ਪਹਿਲਾਂ ਹੀ ਦੇ ਆਏ ਸੀਗੇ ਤੇ ਹੁਣ ਆਪਣੇ ਆਪ ਆਈ ਜਾ ਰਹੇ ਨੇ ਜੀ।
ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ ਸਾਰੇ ਪਾਸੇ।
ਸੋ ਬਿਲਕੁਲ ਤੁਸੀਂ ਤਸਵੀਰ ਵੀ ਦੇਖ ਰਹੇ ਹੋ। ਹਾਂਜੀ, ਤੁਸੀਂ ਬੈਠੇ ਹੋ, ਆ ਰਹੇ ਹੋ ਲੋਕ ਤੁਹਾਨੂੰ?
ਹਾਂਜੀ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਬਾਕੀ ਵਾਹਿਗੁਰੂ ਜੋ ਚਾਹੇਗਾ ਉਹੀ ਹੋਏਗਾ। ਹਾਂਜੀ।
ਸੋ ਬਿਲਕੁਲ ਇਹ ਦੇਖੋ ਵੀ ਆਏ ਨੇ, ਪਰਚੀ ਦੇਖਣ ਆਏ ਨੇ। ਸੋ ਆਂਟੀ, ਵੋਟ ਪਾਣ ਆਏ ਹੋ ਜੀ? ਵੋਟ ਆਧਾਰ ਕਾਰਡ, ਕਿਉਂਕਿ ਆਈਡੀ ਪ੍ਰੂਫ ਦੇਖ ਕੇ ਹੀ ਉਹ ਵੋਟ ਪਾਉਂਦੇ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸ਼ਹਿਰ ਦੇ ਤੁਹਾਨੂੰ ਵੱਖ-ਵੱਖ ਚੌਂਕਾਂ ਦੇ ਦਿਖਾਏ ਨੇ ਕਿ ਸਾਹਮਣੇ ਬੀਜੇਪੀ ਦਾ ਹੋ ਗਿਆ, ਉਹ ਕਾਂਗਰਸ ਦਾ ਹੋ ਗਿਆ, ਜਿਹੜੀ ਕਿ ਲੋਕ ਵੋਟ ਪਾ ਕੇ ਆਏ ਨੇ। ਆਪਣੀ ਆਪਣੀ ਵੋਟ ਦਾ ਇਸਤੇਮਾਲ ਲੋਕ ਆਪਣੇ ਆਪਣੇ ਦਾ ਕਰਕੇ ਆ ਰਹੇ ਨੇ।